ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਚੌਥਾ। ਸਤਿਗੁਰ ਸੇਵਾ ਸਫਲ ਹੈ ਬਣੀ, ਜਿਤ ਮਿਲ ਹਰ ਨਾਮ ਧਿਆਇਆ ਹਰ ਧਨੀ। ਜਿਨ ਹਰ ਜਪਿਆ ਤਿਨ ਪਿਛੈ ਛੂਟੀ ਘਣੀ। ਗੁਰ ਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਰਹਾਉ। ਜਬ ਗੁਰ ਮਿਲਿਆ ਤਬ ਮਨ ਵਸ ਆਇਆ, ਧਾਵਤ ਪੰਚ ਰਹੇ ਹਰ ਧਿਆਇਆ। ਅਨਦਿਨ ਨਗਰੀ ਹਰ ਗੁਣ ਗਾਇਆ। ਸਤਿਗੁਰ ਪਗ ਧੂਰ ਜਿਨਾ ਮੁਖ ਲਾਈ, ਤਿਨ ਕੂੜ ਤਿਆਗੇ ਹਰ ਲਿਵ ਲਾਈ। ਤੇ ਹਰ ਦਰਗਾਹ ਮੁਖ ਊਜਲ ਭਾਈ। ਗੁਰ ਸੇਵਾ ਆਪ ਹਰ ਭਾਵੈ, ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੈ। ਨਾਨਕ ਗੁਰਮੁਖ ਹਰ ਆਪ ਤਰਾਵੈ, ਨਾਨਕ ਗੁਰਮੁਖ ਹਰ ਆਪ ਤਰਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੈਂਹਠ ਦੇ ਉੱਪਰ ਅੰਕਿਤ ਹੈ। ਗੁਰੂ ਸੰਗਤ ਜੀ, ਇਹ ਸ਼ਬਦ ਦੀਆਂ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਹਨ, ਉਹਦੇ ਵਿੱਚ ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਆ। ਸਭ ਕਹਿੰਦੇ, ਗੁਰ ਸਿੱਖ ਹਰ ਬੋਲੋ ਮੇਰੇ ਭਾਈ, ਏ ਗੁਰੂ ਕੇ ਪਿਆਰਿਓ, ਗੁਰੂ ਸਿੱਖੋ, ਹਰ ਬੋਲੋ ਮੇਰੇ ਭਾਈ। ਉਸ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕਰਨਾ ਹੈ, ਉਸ ਨੂੰ ਬੋਲਣਾ ਹੈ। ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਉਹਦੇ ਗੁਣ ਗਾਉਣ ਦੇ ਨਾਲ, ਉਹਦਾ ਨਾਮ ਸਿਮਰਨ ਕਰਨ ਦੇ ਨਾਲ ਹਰ ਬੋਲਤ ਸਭ ਪਾਪ ਲਹਿ ਜਾਈ। ਬਹੁਤ ਕੁਝ ਮਨੁੱਖ ਬੋਲਦਾ ਹੈ, ਪਰ ਨਹੀਂ ਬੋਲਦਾ ਤੇ ਰੱਬ ਨੂੰ ਨਹੀਂ ਬੋਲਦਾ। ਭਾਵੇਂ ਅਸੀਂ ਉਹਦੀ ਕਿਰਪਾ ਨਾਲ ਨਹੀਂ ਬੋਲ ਰਹੇ ਹਾਂ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਪਰ ਸੰਸਾਰ ਦੇ ਲੋਕ ਉਹ ਭਾਗਾਂ ਵਾਲੇ ਹਨ ਜਿਹੜੇ ਉਹਨੂੰ ਬੋਲਦੇ ਆ, ਜਿਹੜੇ ਉਹਨੂੰ ਜਪਦੇ ਆ। ਸਭ ਕਹਿੰਦੇ ਨਾਲ ਇਹ ਵੀ ਕਹਿ ਦਿੱਤਾ ਕਿ ਹਰ ਬੋਲਤ ਸਭ ਪਾਪ ਲਹਿ ਜਾਈ। ਉਹਨੂੰ ਬੋਲਣ ਨਾਲ, ਉਹਨੂੰ ਜਪਣ ਨਾਲ ਤੇਰੇ ਸਾਰੇ ਪਾਪ ਲਹਿ ਜਾਣਗੇ। ਜਦੋਂ ਆਪਾਂ ਪੜ੍ਹਦੇ ਹਾਂ ਨਾ, ਸਭ ਤੋਂ ਪਹਿਲੀ ਬਾਣੀ ਜਿਹੜੀ ਉਹਦਾ ਨਾਮ ਹੈ ਜਪ, ਯਾਦ ਕਰਨਾ। ਜੀ ਅਤੇ ਸਾਹਿਬ ਅਸੀਂ ਸਤਿਕਾਰ ਦੇ ਨਾਲ ਜੋੜਦੇ ਹਾਂ, ਜਪ ਜੀ ਸਾਹਿਬ। ਕਿਹਦਾ ਜਪ ਕਰਨਾ, ਕਿਹਨੂੰ ਯਾਦ ਕਰਨਾ? ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹਨੂੰ ਯਾਦ ਕਰਨਾ। ਹੁਣ ਲੋਕਾਂ ਨੇ ਸੰਸਾਰ ਦੇ ਵਿੱਚ ਅੱਜ ਵੀ ਉਹ ਭਰਮ ਹੈ ਕਿ ਸ਼ਾਇਦ ਪਾਣੀ ਵਿੱਚ ਨਹਾਉਣ ਦੇ ਨਾਲ ਪਾਪ ਉਤਰ ਜਾਂਦੇ। ਹਰ ਬੋਲਤ ਸਭ ਪਾਪ ਲਹਿ ਜਾਈ, ਪਰ ਗੁਰੂ ਪਾਤਸ਼ਾਹ ਕਹਿੰਦੇ ਉਹਦਾ ਨਾਮ ਜਪਣ ਨਾਲ ਪਾਪ ਲਹਿਣਗੇ। ਕਿ ਨਹਾਉਣ ਦੇ ਨਾਲ ਮਨੁੱਖ ਨੇ ਆਖਿਆ ਕਿ ਇਸ਼ਨਾਨ ਕਰ ਲਓ, ਪਹਿਲੀ ਪੰਕਤੀ ਗੁਰੂ ਸਾਹਿਬ ਨੇ ਆਖਿਆ ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਚਾਹੇ ਮੈਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਾਂ, ਸਰੀਰ ਨੂੰ ਧੋਣਾ, ਪਰ ਮਨ ਨੂੰ ਕੋਈ ਫਰਕ ਨਹੀਂ ਪੈਣਾ। ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ।
ਰੋਜ਼ ਆਪਾਂ ਪੜ੍ਹਦੇ ਹਾਂ, ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੈ ਕੈ ਨਾਏ ਕਰੀ। ਹਾਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਵੀ ਤੀਰਥਾਂ ਤੇ ਜਾਂਦਾ। ਹੁਣ ਇੱਕ ਮਸਲਾ ਖੜਾ ਕਰ ਦਿੱਤਾ ਗਿਆ, ਕਹਿੰਦੇ ਜੀ ਗੁਰੂ ਨਾਨਕ ਪਾਤਸ਼ਾਹ ਜਾਂ ਗੁਰੂ ਵੀ ਤੀਰਥਾਂ ਤੇ ਗਏ ਸੀ, ਜੇ ਸਾਡਾ ਉਹ ਸੰਤ ਚਲਾ ਗਿਆ ਤੇ ਫਿਰ ਕੀ ਫਰਕ ਪੈਂਦਾ। ਪਰ ਗੁਰਬਾਣੀ ਤੋਂ ਸਖਣੇ ਲੋਕ ਹੈ। ਗੁਰਬਾਣੀ ਕਹਿੰਦੀ ਸਤਿਗੁਰੂ ਕਿਉਂ ਗਏ ਸਨ? ਉਦੋਂ ਵੀ ਲੋਕੀ ਇਦਾਂ ਦੇ ਸਨ, ਉਦੋਂ ਵੀ ਸਵਾਲ ਕੀਤੇ ਸੀ। ਗੁਰੂ ਅਮਰਦਾਸ ਜੀ ਵੀ ਜਾਂਦੇ ਸੀ, ਗੁਰੂ ਨਾਨਕ ਸਾਹਿਬ ਵੀ ਗਏ ਆ। ਤੇ ਫਿਰ ਗੁਰੂ ਰਾਮਦਾਸ ਜੀ ਨੇ ਉਹਨਾਂ ਲੋਕਾਂ ਨੂੰ ਕਿਹਾ ਸੀ, ਕਹਿੰਦੇ ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ। ਲੋਕਾਂ ਦੇ ਉਧਾਰ ਵਾਸਤੇ ਜਾਂਦੇ ਸੀ, ਨਹਾਉਣ ਵਾਸਤੇ ਨਹੀਂ ਜਾਂਦੇ ਸੀ ਗੁਰੂ ਪਾਤਸ਼ਾਹ। ਤੇ ਉਹ ਤਾਂ ਕਹਿ ਰਹੇ ਤੀਰਥ ਨਹਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਪਾਤਸ਼ਾਹ ਜੀ ਦੀ ਰੋਜ਼ ਆਪਾਂ ਬਾਣੀ ਪੜ੍ਹਦੇ ਆ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਿਓ ਬਗ ਧਿਆਨ ਲਗਾਇਓ, ਨਾਤ ਫਿਰਿਓ ਲੈ ਸਾਤ ਸਮੁੰਦਰਨ, ਲੋਕ ਗਿਓ ਪਰ ਲੋਕ ਗਵਾਇਓ। ਨਹਾਉਣ ਦੇ ਨਾਲ ਪਾਪ ਥੋੜੇ ਉਤਰਨੇ। ਗੁਰੂ ਮਹਾਰਾਜ ਕਹਿੰਦੇ ਹਰ ਬੋਲਤ ਸਭ ਪਾਪ ਲਹਿ ਜਾਈ। ਉਹਨੂੰ ਜਪਣ ਦੇ ਨਾਲ, ਉਹਨੂੰ ਬੋਲਣ ਦੇ ਨਾਲ। ਇਸੇ ਕਰਕੇ ਸਤਿਗੁਰੂ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰ ਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਰਹਾਉ। ਆਰੰਭਤਾ ਕਰ ਰਹੇ ਆ ਗੁਰੂ ਰਾਮਦਾਸ ਜੀ ਸ਼ਬਦ ਦੀ, ਸਤਿਗੁਰ ਸੇਵਾ ਸਫਲ ਹੈ ਬਣੀ। ਸਤਿਗੁਰ ਦੀ ਆਰਾਧਨਾ, ਸਤਿਗੁਰ ਦੀ ਸੇਵਾ ਭਗਤੀ, ਸਤਿਗੁਰ ਸੇਵਾ ਸਫਲ ਹੈ ਬਣੀ। ਜਦੋਂ ਅਸੀਂ ਕਰਦੇ ਹਾਂ ਨਾ ਸਾਧ ਸੰਗਤ ਦੀ ਸੇਵਾ ਭਗਤੀ, ਉਹ ਸਫਲ ਹੈ। ਸਤਿਗੁਰ ਦੇ ਬਚਨਾਂ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੇਵਾ ਦੇ ਦੋ ਭਾਵ, ਇੱਕ ਆਪਾਂ ਹੱਥਾਂ ਨਾਲ ਕਰਦੇ ਹਾਂ, ਝਾੜੂ ਲਾਉਣਾ, ਪੋਚਾ ਲਾਉਣਾ, ਦਰੀਆਂ ਵਿਛਾਉਣੀਆਂ, ਚਾਦਰਾਂ ਵਿਛਾਉਣੀਆਂ, ਸਬਜ਼ੀ ਲਿਆਉਣੀ, ਕੱਟਣੀ, ਸਬਜ਼ੀਆਂ ਬਣਾਉਣੀਆਂ, ਦਾਲਾਂ ਬਣਾਉਣੀਆਂ, ਲੰਗਰ ਬਣਾਉਣੇ, ਲੰਗਰ ਵਰਤਾਉਣੇ, ਜੂਠੇ ਭਾਂਡੇ ਮਾਂਜਣੇ, ਇੱਕ ਸੇਵਾ। ਇੱਕ ਸੇਵਾ ਭਗਤੀ ਹੈ ਜਿਹਨੂੰ ਕਹਿੰਦੇ ਕਰ ਸੇਵਾ ਪਾਰ ਬ੍ਰਹਮ ਗੁਰ।
ਭੁੱਖ ਰਹੇ ਨਾ ਕਾਈ। ਅਸੀਂ ਉਹਦੀ ਸੇਵਾ ਕੀ ਕਰ ਸਕਦੇ ਹਾਂ? ਉਹ ਸਾਡੀ ਸੇਵਾ ਕਰ ਰਿਹਾ, ਹਵਾ ਬਣ ਕੇ, ਪਾਣੀ ਬਣ ਕੇ, ਹਰੇਕ ਤਰੀਕਿਆਂ ਨਾਲ ਪਰਮਾਤਮਾ ਸੇਵਾ ਕਰ ਰਿਹਾ। ਉਹਦੀ ਸੇਵਾ ਭਗਤੀ ਕਰਨੀ ਤੇ ਉਹ ਸਤਿਗੁਰ ਦੀ ਜਿਹੜੀ ਸੇਵਾ ਹੈ ਉਹ ਸਫਲ ਹੈ। ਸਤਿਗੁਰ ਸੇਵਾ ਸਫਲ ਹੈ ਬਣੀ, ਜਿਤ ਮਿਲ ਹਰ ਨਾਮ ਧਿਆਇਆ। ਹੁਣ ਸਤਿਗੁਰ ਦੀ ਆਰਾਧਨਾ, ਸਤਿਗੁਰ ਦੀ ਸੇਵਾ ਤੇ ਗੁਰੂ ਨੂੰ ਮਿਲ ਕੇ ਕੀ ਕੀਤਾ? ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ। ਕਿਹਦਾ ਨਾਮ ਧਿਆਇਆ? ਹਰ ਧਣੀ। ਧਣੀ ਕਹਿੰਦੇ ਮਾਲਕ, ਮਾਲਕ ਵਾਹਿਗੁਰੂ ਪਰਮੇਸ਼ਰ। ਸਤਿਗੁਰ ਸੇਵਾ ਸਫਲ ਹੈ ਬਣੀ, ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ। ਹੁਣ ਨਾਲ ਸਤਿਗੁਰੂ ਕਹਿੰਦੇ ਜਿਨ ਹਰ ਜਪਿਆ ਤਿਨ ਪਿਛੈ ਛੂਟੀ ਘਣੀ। ਘਣੀ ਮਤਲਬ ਬਹੁਤ ਸਾਰੀ, ਬਹੁਤ ਸਾਰੀ ਲੁਕਾਈ ਦਾ ਉਧਾਰ ਹੋ ਗਿਆ ਜਿਨ੍ਹਾਂ ਨੇ ਜਪਿਆ। ਰੋਜ਼ ਇੱਕ ਬਚਨ ਆਪਾਂ ਪੜ੍ਹ ਰਹੇ ਹਾਂ, ਬਾਰ-ਬਾਰ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ ਹਰ ਜਪਿਆ ਤਿਨ ਪਿੱਛੇ ਛੁੱਟੀ ਘਣੀ। ਹੋਰ ਬਥੇਰਿਆਂ ਦਾ ਉਧਾਰ ਹੋ ਗਿਆ। ਇਸ ਕਰਕੇ ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ ਰਹਾਉ। ਬਹੁਤ ਕੁਛ ਬੋਲਦਾ ਮੈਂ, ਪਰ ਗੁਰੂ ਮਹਾਰਾਜ ਕਹਿੰਦੇ ਸੰਤ ਮਿਲੇ ਕਿਛ ਕਹੀਏ ਸੁਣੀਏ, ਮਿਲੇ ਅਸੰਤ ਮਸਤ ਕਰ ਰਹੀਏ, ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਬ ਰਹੀਏ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਤੇ ਉਹ ਬੋਲਣਾ ਜਿਹਦੇ ਬੋਲਣ ਦੇ ਨਾਲ ਸਾਡੇ ਜੀਵਨ ਦੇ ਵਿੱਚ ਕੁਝ ਫਰਕ ਪੈ ਜਾਏ, ਕੋਈ ਸਾਡਾ ਸੁਧਾਰ ਹੋ ਜਾਏ। ਗੁਰੂ ਰਾਮਦਾਸ ਕਹਿੰਦੇ ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ ਰਹਾਉ। ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਇਹ ਸਾਡਾ ਸਵਾਲ ਹੁੰਦਾ ਕਿ ਸਾਡਾ ਮਨ ਕਿੱਦਾਂ ਵਸ ਵਿੱਚ ਆਵੇ। ਕਹਿੰਦੇ ਜਬ ਗੁਰ ਮਿਲਿਆ, ਗੁਰੂ ਨੂੰ ਮਿਲਣ ਦਾ ਭਾਵ ਕੀ ਹੈ? ਹੁਣ ਕਈਆਂ ਨੇ ਤਾਂ ਇਹੀ ਸੋਚਿਆ ਨਾ ਵੀ ਇੱਥੇ ਮੱਥਾ ਟੇਕੋ, ਫਿਰ ਜਿੱਥੇ ਪ੍ਰਕਾਸ਼ ਹੋਇਆ ਉਹ ਥੜੇ ਤੇ ਮੱਥਾ ਟੇਕ ਲਓ, ਫਿਰ ਰਾਗੀਆਂ ਦੇ ਸਟੇਜ ਤੇ ਮੱਥਾ ਟੇਕ ਲਓ, ਫਿਰ ਬਾਹਰ ਜਾ ਕੇ ਮੱਥਾ ਟੇਕ ਲਓ, ਫਿਰ ਗੇਟ ਤੇ ਮੱਥਾ ਟੇਕ ਲਓ। ਇੰਨਾ ਕੰਮ ਹੋ ਗਿਆ, ਕਿਉਂਕਿ ਘਰੋਂ ਸੋ ਕਹਿ ਕੇ ਆਉਂਦੇ ਮੱਥਾ ਟੇਕਣ ਚੱਲੇ। ਪਰ ਜਦੋਂ ਕਹਾਂ ਗੁਰੂ ਨੂੰ ਮਿਲਣ ਚੱਲੇ ਆ, ਜਬ ਗੁਰ ਮਿਲਿਆ, ਤੇ ਗੁਰੂ ਨੂੰ ਤਾਂ ਮਿਲਿਆ ਹੀ ਨਹੀਂ ਨਾ, ਗੁਰੂ ਨਾਲ ਗੱਲ ਹੀ ਨਹੀਂ ਕੀਤੀ, ਗੁਰੂ ਤੋਂ ਬੈਠਾ ਹੀ ਨਹੀਂ, ਨਾ ਗੁਰੂ ਦੀ ਸੁਣੀ ਤੇ ਨਾ ਗੁਰੂ ਕੋਲ ਕੁਛ ਪੁੱਛਿਆ। ਕਹਿੰਦੇ ਜਬ ਗੁਰ ਮਿਲਿਆ ਤਬ ਮਨ ਵਸਿਆ। ਤੇ ਮਨ ਕਿੱਦਾਂ ਵਸ ਵਿੱਚ? ਬੜੇ ਸੋਹਣੇ ਕਿਸੇ ਦੇ ਬਚਨ ਸਨ ਵਿਦਵਾਨ ਦੇ। ਕਹਿੰਦੇ ਨਾ ਕਿਸੇ ਦਰਖਤ ਦੇ ਥੱਲੇ ਬੰਦਾ ਬੈਠਾ ਹੋਵੇ ਨਾ, ਤੇ ਪੰਛੀਆਂ ਦੀ ਬੜੀ ਆਵਾਜ਼ ਆਉਂਦੀ ਹੈ, ਪੰਛੀਆਂ ਦੀ ਬਹੁਤ ਆਵਾਜ਼ ਆਉਂਦੀ, ਫਿਰ ਬੰਦਾ ਜ਼ੋਰ ਦੀ ਬੋਲਦਾ ਹੈ ਤੇ ਉਹ ਪੰਛੀ ਉੱਡ ਜਾਂਦੇ। ਤੇ ਕਹਿੰਦੇ ਇਸੇ ਤਰ੍ਹਾਂ ਇਹ ਸਾਡੇ ਜਿਹੜੇ ਵਿਕਾਰ ਹੈ, ਕੇਵਲ ਨਾ ਬੰਦਾ ਪੜ੍ਹਦੇ ਹਾਂ ਆਪਾਂ ਤੇ ਸਾਡਾ ਮਨ ਨਹੀਂ ਟਿਕਦਾ, ਪਾਠ ਕਰਦੇ ਹਾਂ, ਬਾਣੀ ਪੜ੍ਹਦੇ, ਮਨ ਨਹੀਂ ਟਿਕਦਾ। ਉਹ ਕਹਿੰਦੇ ਪਹਿਲੀ ਗੱਲ ਹੈ ਕਿ ਉੱਚੀ ਉੱਚੀ ਬੋਲ ਕੇ ਪਾਠ ਕਰੋ, ਬਾਣੀ ਪੜ੍ਹਨੀ ਉਹ ਜ਼ੋਰ ਜ਼ੋਰ ਦੀ ਪੜ੍ਹੋ, ਤੇ ਆਪਣੇ ਆਪ ਇੱਕ ਤਾਂ ਆਲਸੀ ਨਹੀਂ ਹੋਏਗੀ। ਨੀਂਦ ਕਈ ਨਾ ਬੰਦੇ ਅੱਖਾਂ ਨਾਲ ਪਾਠ ਕਰਦੇ, ਗੁਟਕਾ ਲੈ ਕੇ ਬਹਿ, ਫਿਰ ਨੀਂਦ ਆ ਜਾਂਦੀ ਹੈ। ਤੇ ਜਦੋਂ ਅਸੀਂ ਬੋਲ ਕੇ ਪਾਠ ਕਰਾਂਗੇ ਤੇ ਉਹ ਆਪਣੇ ਆਪ ਹੀ ਉਹ ਵਿਕਾਰ ਭੱਜਣਗੇ, ਆਲਸ ਵੀ ਭੱਜੇਗੀ, ਨੀਂਦ ਵੀ ਨਹੀਂ ਆਏਗੀ। ਤੇ ਸਤਿਗੁਰੂ ਕਹਿੰਦੇ ਉਹ ਮਨ ਵੀ ਸਾਡਾ ਜਿਹੜਾ ਹੈ ਉਹ ਕਾਬੂ ਦੇ ਵਿੱਚ ਆਏਗਾ, ਮਨ ਸਾਡਾ ਕੰਟਰੋਲ ਦੇ ਵਿੱਚ ਆਏਗਾ। ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ, ਮਨ ਭਟਕਦਾ। ਤੇ ਸਤਿਗੁਰੂ ਇਸੇ ਆਖਿਆ, ਇਸੇ ਕਰਕੇ ਕਿਹਾ ਸੀ ਵੀ ਹਾਜ਼ਰ ਗੈਰ ਹਾਜ਼ਰ ਗੈਰ ਹਾਜ਼ਰ ਹਾਜ਼ਰ। ਤੇ ਸਾਡੀ ਜਿੱਦਾਂ ਤਨ ਕਰਕੇ ਹਾਜ਼ਰੀ ਲੱਗੇ, ਉਸ ਤਰ੍ਹਾਂ ਕਹਿੰਦੇ ਮਨ ਕਰਕੇ ਵੀ ਲੱਗਦੇ। ਗੁਰੂ ਨੂੰ ਮਿਲਿਆ ਭਾਵ ਗੁਰੂ ਨੂੰ ਮਿਲਣਾ, ਗੁਰੂ ਦੀ ਬਾਣੀ ਨੂੰ ਪੜ੍ਹਨਾ, ਗੁਰੂ ਦੀ ਬਾਣੀ ਦੇ ਨਾਲ ਸਾਂਝ ਪਾਉਣੀ। ਜਬ ਗੁਰ ਮਿਲਿਆ ਤਬ ਮਨ ਵਸਿਆ, ਧਾਵਤ ਪੰਚ ਰਹੇ ਹਰ ਧਿਆਇਆ। ਹਰੀ ਨੂੰ ਧਿਆਉਣ ਦੇ ਨਾਲ ਧਾਵਤ ਕਹਿੰਦੇ ਜਿਹੜੇ ਦੌੜ ਰਹੇ ਸੀ ਨਾ, ਵਿਕਾਰ ਦੌੜ ਰਹੇ ਸੀ ਜਾਂ ਸਾਡੇ ਗਿਆਨ ਇੰਦਰੇ ਦੌੜ ਰਹੇ ਸੀ, ਧਾਵਤ ਪੰਚ ਰਹੇ ਹਰ ਧਿਆਇਆ। ਅਨ ਦਿਨ ਨਗਰੀ ਹਰ ਗੁਣ ਗਾਇਆ। ਹਰ ਵੇਲੇ ਇਸ ਸਰੀਰ ਨਗਰੀ ਦੇ ਵਿੱਚ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕੀਤਾ। ਅਨ ਦਿਨ ਨਗਰੀ ਹਰ ਗੁਣ ਗਾਇਆ। ਸਤਿਗੁਰ ਪਗ ਧੂਰ ਜਿਨਾ ਮੁਖ ਲਾਈ। ਜਿਨ੍ਹਾਂ ਨੇ ਸਤਿਗੁਰ ਦੇ ਚਰਨ ਧੂੜ ਜਿਹੜੀ ਹੈ ਆਪਣੇ ਮਸਤਕ ਨੂੰ ਲਾਈ। ਉਹ ਸਤਿਗੁਰ ਦੀ ਚਰਨ ਧੂੜ ਕੀ ਹੈ? ਸਤਿਗੁਰੂ ਦੇ ਸ਼ਬਦ। ਧੂੜੀ ਦਾ ਵੈਸੇ ਅੰਤਰੀ ਵੀ ਭਾਵ ਹੁੰਦਾ ਨਿਮਰਤਾ।
ਜਿੱਤ ਵੇਲੇ ਕਰਦੇ, ਪਰ ਉਹ ਉਹਨਾਂ ਲੋਕਾਂ ਨੇ ਇਸ ਮਿੱਟੀ ਨੂੰ ਚਰਨ ਧੂੜ ਕਹਿਣਾ ਸ਼ੁਰੂ ਕਰ ਦਿੱਤਾ। ਆ ਲੋਕਾਂ ਨੇ ਨਾ ਬੜਾ ਫਾਇਦਾ ਚੁੱਕਿਆ, ਫਿਰ ਉਹ ਉਹਦੀਆਂ ਪੂੜੀਆਂ ਬਣਾ ਲਈਆਂ, ਫਿਰ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਲੋਕਾਂ ਨੂੰ ਵੰਡਦੇ ਫਿਰਦੇ ਆ। ਥੋੜ੍ਹੀ ਥੋੜ੍ਹੀ ਜਿਹੀ ਪਾ ਲਓ, ਚੁਟਕੀ ਜਿਹੀ ਬਾਲਟੀ ਵਿੱਚ ਪਾ ਲਓ, ਤੁਹਾਡਾ ਉਧਾਰ ਹੋ ਜਾਏਗਾ, ਤੁਹਾਡੇ ਪਾਪ ਉਤਰ ਜਾਣਗੇ। ਗੁਰੂ ਮਹਾਰਾਜ ਕਹਿੰਦੇ ਆ ਭਾਈ ਜਦੋਂ ਗੁਰੂ ਨੂੰ ਮਿਲਦੇ ਆ, ਗੁਰੂ ਦੀ ਗੱਲ ਨੂੰ ਸੁਣਦੇ ਆ, ਗੁਰੂ ਦੀ ਗੱਲ ਨੂੰ ਕਮਾਉਂਦੇ ਆ, ਬੜਾ ਸੋਹਣਾ ਗੁਰੂ ਸਾਹਿਬ ਕਹਿੰਦੇ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ, ਫਲ ਤੇ ਵੇਹੋ ਪਾਈਏ, ਜੇ ਵੇਹੀ ਕਾਰ ਕਮਾਈਏ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ, ਮਤ ਥੋੜੀ ਸੇਵ ਗਵਾਈ। ਧੂੜੀ ਦਾ ਅੰਤਰੀਮੀ ਭਾਵ ਇਹੀ ਹੈ ਕਿ ਸਤਿਗੁਰੂ ਮਹਾਰਾਜ ਕਹਿੰਦੇ ਅਸੀਂ ਵੀ ਇਸ਼ਨਾਨ ਕਰਦੇ। ਕਿੱਥੇ ਕਰਨਾ? ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮੈਂ ਗੁਰੂ ਕੀ ਸੰਗਤ ਵਿੱਚ ਬਹਿ ਕੇ ਇਸ਼ਨਾਨ ਕਰਦਾ। ਇਹ ਗੱਲ ਆ ਗਈ ਨਾ, ਹਰ ਬੋਲਤ ਸਭ ਪਾਪ ਲਹਿ ਜਾਏ। ਲੋਕੀ ਕਹਿੰਦੇ ਨਹਾਉਣ ਦੇ ਨਾਲ ਪਾਪ ਉਤਰਦੇ ਆ, ਪਰ ਗੁਰੂ ਬਾਦਸ਼ਾਹ ਕਹਿੰਦੇ, ਗੁਰਮਤਿ ਕਹਿੰਦੀ ਹੈ, ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਤੇਰੇ ਪਾਪ ਲਹਿਣਗੇ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਜਿਹੜੀ ਅੰਦਰ ਹਉਮੈ ਦੀ ਜ਼ਹਿਰ ਫੈਲੀ ਹੈ ਨਾ, ਮੈਂ ਮੇਰਾ, ਤੇ ਉਹ ਖਤਮ ਹੋ ਜਾਏਗੀ ਜਦੋਂ ਗੁਰੂ ਦੀ ਗੱਲ ਨੂੰ ਸੁਣ ਕੇ ਜੀਵਨ ਦੇ ਵਿੱਚ ਕਮਾਇਆ। ਤੇ ਉਹ ਲੋਕ ਜਿਹੜੇ ਸਨ ਉਹਨਾਂ ਨੇ ਬੜਾ ਉਹਦਾ ਨਜਾਇਜ਼ ਫਾਇਦਾ ਚੁੱਕਿਆ ਤੇ ਇਸ ਜਿਹੜਾ ਮਾਘ ਦਾ ਮਹੀਨਾ ਨਿਕਲਿਆ ਤੇ ਉਹਨੂੰ ਕਹਿੰਦੇ ਵੀ ਇਸ ਦਿਨ ਦੇ ਇਸ਼ਨਾਨ ਕਰਨ ਦੇ ਨਾਲ ਮਹਾਤਮ ਬਹੁਤ ਹੁੰਦਾ, ਦਾਨ ਕਰਨ ਦਾ ਮਹਾਤਮ ਹੈ। ਪਰ ਗੁਰੂ ਪਾਤਸ਼ਾਹ ਨੇ ਗੁਰਬਾਣੀ ਕਹਿੰਦੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾ। ਕਿਹੜਾ ਦਾਨ ਕਰਨਾ? ਬੜਾ ਮਾਘੀ ਦੇ ਵਿੱਚ ਕਹਿੰਦੇ ਜੀ ਇਹਨੂੰ ਲੋਕਾਂ ਨੂੰ ਦਾਨ ਕਰੋ, ਪਰ ਗੁਰੂ ਪਾਤਸ਼ਾਹ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਪਰਮਾਤਮਾ ਦੇ ਨਾਮ ਨੂੰ ਧਿਆਉਣਾ ਤੇ ਸੁਣਨਾ, ਸਭਨਾ ਨੂੰ ਕਰ ਦਾਨ, ਉਹਨੂੰ ਵੰਡਣਾ। ਆਪ ਜਪੋ ਅਵਰ ਹੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ। ਸਤਿਗੁਰ ਪੱਗ ਧੂਰ ਜਿਨਾ ਮੁਖ ਲਾਈ, ਤਿਨ ਕੂੜ ਤਿਆਗੇ ਹਰ ਲਿਵ ਲਾਈ। ਉਹਨਾਂ ਨੇ ਝੂਠ ਨੂੰ ਤਿਆਗ ਦਿੱਤਾ, ਹਰ ਲਿਵ ਲਾਈ, ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਆਪਣੀ ਸੁਰਤ ਲਾ ਲੈਂਦੇ ਆ। ਤੇ ਹਰ ਦਰਗਾਹ ਮੁਖ ਉਜਲ ਭਾਈ। ਤੇ ਦਾ ਇੱਥੇ ਅਰਥ ਹੈ ਉਹ ਉਹ ਮਨੁੱਖ ਜਿਨ੍ਹਾਂ ਨੇ ਬੋਲਿਆ, ਤੇ ਹਰ ਦਰਗਾਹ ਮੁਖ ਉਜਲ ਭਾਈ।
ਤੇ ਉਹਨਾਂ ਦੇ ਦਰਗਾਹ ਦੇ ਵਿੱਚ, ਪਰਮੇਸ਼ਰ ਦੀ ਦਰਬਾਰ ਦੇ ਵਿੱਚ ਮੁਖ ਉਜਲ ਹਨ। ਰੋਜ਼ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਹਰ ਦਰਗਾਹ ਮੁਖ ਉਜਲ ਭਾਈ, ਗੁਰ ਸੇਵਾ ਆਪ ਹਰ ਭਾਵੈ। ਹੁਣ ਇਹ ਵੀ ਬੰਦੇ ਨੂੰ ਹੁੰਦਾ ਨੇ ਕਿ ਜਿਹੜੇ ਲੋਕ ਵਾਹਿਗੁਰੂ ਦੀ ਕਿਰਪਾ ਨਹੀਂ ਹੋਈ ਇਸ ਕਰਕੇ ਅਸੀਂ ਗੁਰਦੁਆਰੇ ਨਹੀਂ ਆਉਂਦੇ, ਵਾਹਿਗੁਰੂ ਦੀ ਕਿਰਪਾ ਨਹੀਂ ਹੋਈ ਇਸ ਕਰਕੇ ਅਸੀਂ ਪਾਠ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ। ਹੁਣ ਗੁਰੂ ਪਾਤਸ਼ਾਹ ਨੇ ਕਿੰਨਾ ਸੋਹਣਾ ਲਿਖਿਆ, ਕਹਿੰਦੇ ਸੇਵਾ ਕਰ ਕਿਰਪਾ ਉਹਦੀ ਬਣੇਗੀ। ਹੁਣ ਆਪਾਂ ਕਹਾਂਗੇ ਲਓ ਜੀ, ਕਈ ਬਾਕੀ ਗੱਲਾਂ ਤੇ ਤਾਂ ਕਦੇ ਨਹੀਂ ਆਖਿਆ ਕਿ ਵਾਹਿਗੁਰੂ ਦੀ ਕਿਰਪਾ ਹੋਏਗੀ। ਹੁਣ ਪਤਾ ਹੀ ਹੈ ਨਾ ਸਾਨੂੰ, ਜੇ ਬੱਚਾ ਵੱਡਾ ਹੋ ਗਿਆ ਤੇ ਉਹਨੂੰ ਸਕੂਲ ਪਾਉਣਾ ਹੀ ਹੈ। ਕਿਉਂ ਪਾਉਂਦੇ ਹੋ? ਵਾਹਿਗੁਰੂ ਦੀ ਕਿਰਪਾ ਥੋੜ੍ਹੇ ਹੋਈ ਹੈ। ਨਹੀਂ ਭਾਈ, ਬੱਚਾ ਨਹੀਂ ਪੜ੍ਹੇਗਾ, ਬੱਚਾ ਅਨਪੜ੍ਹ ਰਹਿ ਜਾਏਗਾ। ਤੇ ਕਰਦੇ ਕਿ ਨਹੀਂ ਕਰਦੇ? ਦੁਕਾਨਾਂ ਤੇ ਭੇਜਦੇ ਕਿ ਨਹੀਂ ਭੇਜਦੇ? ਚੰਗੀ ਤਰ੍ਹਾਂ ਉਹਨਾਂ ਨੂੰ ਬਿਜ਼ਨਸ ਸਿਖਾਉਂਦੇ ਨਹੀਂ ਕਿ ਸਿਖਾਉਂਦੇ? ਸਭ ਕੁਝ ਕਰਦੇ ਆ, ਪਰ ਇੱਧਰ ਅਵੇਸਲੇ ਆਪਾਂ। ਤੇ ਕਹਿੰਦੇ ਉਹ ਮਨੁੱਖ ਫਿਰ ਕਹਿੰਦੇ ਰੱਬ ਵਾਹਿਗੁਰੂ ਦੀ ਕਿਰਪਾ ਨਹੀਂ ਹੈ, ਵਾਹਿਗੁਰੂ ਦੀ ਕਿਰਪਾ। ਸਾਹਿਬ ਕਹਿੰਦੇ ਗੁਰ ਸੇਵਾ ਆਪ ਹਰ ਭਾਵੇ। ਹੁਣ ਇਹ ਗੁਰੂ ਰਾਮਦਾਸ ਜੀ ਦਾ ਜੀਵਨ ਹੈ ਸਾਧ ਸੰਗਤ ਜੀ। ਆਪਾਂ ਕਈ ਵੇਲੇ ਸਤਿਗੁਰ ਦੇ ਜੀਵਨ ਤੇ ਸਮਝਣ ਦਾ ਯਤਨ ਕੀਤਾ। ਸੱਤ ਕੁ ਸਾਲ ਦੀ ਉਮਰ ਵਿੱਚ ਦੋਨੇ ਮਾਤਾ ਪਿਤਾ ਚੜ੍ਹਾਈ ਕਰ ਗਏ, ਨਾਨੀ ਦਾ ਸਹਾਰਾ ਬਣ ਗਏ। ਬਾਰਾਂ ਸਾਲ ਦੀ ਉਮਰ ਸੀ, ਗੋਬਿੰਦਵਾਲ ਸਾਹਿਬ ਆ ਗਏ। ਤੇ ਉਹ ਕਿਰਪਾ ਬਣੀ ਹੈ ਨਾ, ਸੇਵਾ ਕਰਦੇ ਰਹੇ, ਕਿਰਪਾ ਬਣੀ ਹੈ ਨਾ, ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ। ਤੇ ਜਦੋਂ ਉਹਨੇ ਕਿਰਪਾ ਕੀਤੀ ਆ, ਰਹਿਮਤ ਕੀਤੀ ਆ, ਤੇ ਉਹਨੇ ਆਪਣਾ ਜਵਾਈ ਬਣਾ ਲਿਆ। ਤੇ ਉਹਨੇ ਕਿਰਪਾ ਕੀਤੀ, ਇੱਕ ਦਿਨ ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਦਿੱਤਾ। ਗੁਰ ਸੇਵਾ ਆਪ ਹਰ ਭਾਵੇ, ਜਦੋਂ ਹਰੀ ਨੂੰ ਭਾ ਜਾਂਦੀ ਹੈ, ਸੇਵਾ ਅਸੀਂ ਕਰਨੀ ਹੈ ਤੇ ਕਰ ਮਹਾਰਾਜ ਬਾਕੀ ਉਹਨੇ ਰਿਜ਼ਲਟ ਉਹਨੇ ਦੇਣਾ ਹੈ, ਉਹਨੇ ਬਖਸ਼ਿਸ਼ ਕਰਨੀ ਹੈ, ਕਬੂਲ ਉਹਨੇ ਕਰਨੀ ਹੈ। ਗੁਰ ਸੇਵਾ ਆਪ ਹਰ ਭਾਵੈ, ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੈ। ਇੱਥੇ ਉਦਾਹਰਨ ਉਹਨਾਂ ਦੀ ਦਿੱਤੀ ਆ, ਜੇ ਕ੍ਰਿਸ਼ਨ ਜੀ ਹੋਏ ਆ ਬਲ ਭਦਰ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬਲ ਭਦਰ ਕ੍ਰਿਸ਼ਨ ਜੀ ਦੇ ਵੱਡੇ ਭਰਾ ਦਾ ਨਾਮ ਲਿਖਿਆ, ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੇ। ਉਹ ਜਿਹੜੇ ਆਏ ਆ ਨਾ, ਉਹ ਆਪਣੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਧਿਆਉਂਦੇ ਰਹੇ ਆ, ਰੱਬ ਨੂੰ ਧਿਆਉਂਦੇ ਰਹੇ। ਇੱਕੋ ਅਕਾਲ ਪੁਰਖ ਪਰਮੇਸ਼ਰ ਇੱਕ ਹੈ। ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੈ, ਨਾਨਕ ਗੁਰਮੁਖ ਹਰ ਆਪ ਤਰਾਵੈ। ਹਾਂ, ਜਿਹੜਾ ਗੁਰੂ ਦੇ ਸਨਮੁਖ ਹੁੰਦਾ, ਭਾਵ ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ, ਹਰ ਆਪ ਤਰਾਵੈ, ਪਰਮੇਸ਼ਰ ਉਹਨੂੰ ਤਾਰ ਦਿੰਦਾ, ਉਹਦੇ ਤੇ ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਕਦੋਂ ਬਖਸ਼ਿਸ਼ ਬਣੇਗੀ? ਸਤਿਗੁਰੂ ਕਹਿੰਦੇ ਗੁਰਸਿੱਖ ਹਰ ਬੋਲੋ ਮੇਰੇ ਭਾਈ। ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਬੋਲਣਾ ਕਰੋ।
ਅੱਗੇ ਵੀ ਆਪਾਂ ਕਈ ਵੇਲੇ ਵਿਚਾਰ ਕੀਤੀ, ਜਦੋਂ ਆਪਾਂ ਪਾਠ ਕਰਦੇ ਹਾਂ ਬੋਲ ਕੇ ਕਰੀਏ, ਇੱਕ ਤਾਂ ਸਾਨੂੰ ਆਪਣੀਆਂ ਗਲਤੀਆਂ ਪ੍ਰਾਪਤ ਹੁੰਦੀਆਂ, ਫਿਰ ਜਿੱਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ, ਤੇ ਸਾਨੂੰ ਸ਼ੁੱਧਤਾ ਜਿਹੜੀ ਹੈ ਉਹ ਜੀਵਨ ਦੇ ਵਿੱਚ ਪ੍ਰਾਪਤ ਹੁੰਦੀ ਹੈ ਕਿ ਮੈਂ ਕਿੱਥੇ ਗਲਤ ਹਾਂ। ਤੇ ਵੱਖਰੀ ਗੱਲ ਹੁੰਦੀ ਹੈ ਵੀ ਨਿਪਟਾਉਣਾ ਹੀ ਹੁੰਦਾ ਕੰਮ, ਉਹ ਵੱਖਰੀ ਗੱਲ ਹੁੰਦੀ ਵੀ ਆਪਾਂ ਇੰਨੇ ਟਾਈਮ 'ਚ ਪਾਠ ਕਰਨਾ ਹੀ ਆ, ਉਹ ਵੱਖਰੀ ਗੱਲ ਹੈ। ਤੇ ਪਰ ਜੇ ਸਮਝਣਾ ਹੋਵੇ ਜੀਵਨ ਦੇ ਵਿੱਚ, ਤੇ ਉਹ ਜੀਵਨ ਦੇ ਵਿੱਚ ਫਰਕ ਵੀ ਤਾਂ ਹੀ ਪਏਗਾ, ਜੀਵਨ ਦੇ ਵਿੱਚ ਬਦਲਾਅ ਵੀ ਤਾਂ ਹੀ ਆਏਗਾ ਜਦੋਂ ਅਸੀਂ ਇਹਨੂੰ ਆਪਣੇ ਅੰਦਰ ਲੈ ਕੇ ਜਾਣ ਦਾ ਯਤਨ ਕਰਾਂਗੇ। ਕਹਿੰਦੇ ਗੁਰਸਿੱਖ ਹਰ ਬੋਲੋ ਮੇਰੇ ਭਾਈ। ਕੀ ਬੋਲਣਾ? ਕਹਿੰਦੇ ਪਰਮੇਸ਼ਰ ਨੂੰ ਬੋਲਣਾ, ਅਕਾਲ ਪੁਰਖ ਨੂੰ ਯਾਦ ਕਰਨਾ। ਬਥੇਰਾ ਮਨੁੱਖ ਬੋਲਦਾ ਹੈ, ਉਹ ਕਹਿੰਦਾ ਮੈਂ ਇੰਨਾ ਬੋਲਦਾ ਕਿ ਮੈਂ ਕਿਸੇ ਨੂੰ ਬੋਲਣ ਨਹੀਂ ਦਿੰਦਾ। ਕਹਿੰਦੇ ਜਿਸ ਕਿਸੇ ਹੀ ਜ਼ੋਰ ਹੰਕਾਰ ਬੋਲਣ ਕਾ, ਕਈਆਂ ਨੂੰ ਬੋਲਣ ਦਾ ਹੀ ਹੰਕਾਰ ਹੁੰਦਾ। ਮੈਂ ਜਦੋਂ ਗੱਲ ਕਰਦਾ ਨਾ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ, ਤੇ ਉਹ ਪੈਸੇ ਦਾ ਜ਼ੋਰ ਹੁੰਦਾ ਨਾ ਉਹਦੇ ਪਿੱਛੇ। ਤੇ ਪਰ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਗੁਰਸਿੱਖ ਹਰ, ਕਿਹਨੂੰ ਬੋਲਣਾ? ਹਰ, ਹਰੀ ਨੂੰ ਬੋਲਣਾ, ਪਰਮੇਸ਼ਰ ਨੂੰ ਯਾਦ ਕਰਨਾ। ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਕੀ ਹੋਏਗਾ? ਸਭ ਪਾਪ ਲਹਿ ਜਾਈ। ਤੇ ਜਦੋਂ ਬੋਲੇਗਾ ਤੇਰੇ ਪਾਪ ਲਹਿ ਜਾਣ। ਬੋਲਿਆ ਬਹੁਤ ਹੈ, ਸਾਰੀ ਜ਼ਿੰਦਗੀ ਮਨੁੱਖ ਬੋਲਦਾ, ਪਰ ਗੁਰੂ ਮਹਾਰਾਜ ਕਹਿੰਦੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾਂ ਝੋਲੀਏ। ਕਹਿੰਦੇ ਜੋ ਬੋਲਣਾ ਉਹ ਸੱਚ ਬੋਲਣਾ। ਹੁਣ ਕਈ ਲੋਕ ਹੁੰਦੇ ਨਾ, ਮੈਂ ਨਾ ਬੋਲਣਾ ਸੀ ਪਰ ਮੈਂ ਨਹੀਂ ਬੋਲਿਆ। ਸੱਚ ਤਾਂ ਉਹ ਹੁੰਦਾ ਹੈ ਜਿਹੜਾ ਉਸੇ ਵੇਲੇ ਕਿਹਾ ਜਾਏ। ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲ। ਤੇ ਉਹ ਬੋਲਣਾ। ਹੁਣ ਕਈ ਲੋਕ ਬੋਲ ਜਾਂਦੇ ਆ ਵੀ ਕਈ ਵੇਲੇ ਬੋਲ ਦਿੰਦੇ, ਬਾਅਦ ਵਿੱਚ ਫਿਰ ਉਹ ਤੱਕੜੀ ਲੈ ਕੇ ਘੁੰਮਦੇ ਕਿ ਮੈਂ ਜ਼ਿਆਦਾ ਤਾਂ ਨਹੀਂ ਬੋਲਿਆ ਸੀ, ਮੈਂ ਘੱਟ ਵੱਧ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨਹੀਂ ਭਾਈ, ਉਹ ਬੋਲਣਾ ਤੇ ਬੋਲਣਾ ਗੁਰੂ ਦੇ ਕੋਲੋਂ ਸਿੱਖਣਾ। ਤੇ ਜਦੋਂ ਅਸੀਂ ਬੋਲਦੇ ਹਾਂ ਕੀ ਬੋਲਣਾ? ਕਹਿੰਦੇ ਇਹ ਨਹੀਂ ਬੋਲਣਾ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੈ ਫਿੱਕੀ ਸੋਇ, ਫਿੱਕਾ ਦਰਗਾਹ ਸੱਟੀਏ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਕਹਿੰਦੇ ਨਹੀਂ ਭਾਈ, ਉਹ ਬੋਲਣਾ ਜਿਸ ਬੋਲਣ ਦੇ ਨਾਲ ਉਹ ਪ੍ਰਮਾਤਮਾ ਨਾਲ ਪਿਆਰ ਬਣਦਾ। ਰੋਜ਼ ਆਪਾਂ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਫੇਰ ਕਿ ਅੱਗੇ ਰੱਖੀਐ ਜਿੱਤ ਦਿਸੈ ਦਰਬਾਰ। ਇੱਕ ਤਾਂ ਪਹਿਲੀ ਗੱਲ ਮੈਂ ਪਰ ਕੱਲ੍ਹ ਤੋਂ ਬੇਨਤੀ ਕੀਤੀ ਸੀ, ਤਿੰਨ ਚੀਜ਼ਾਂ ਹੁੰਦੀਆਂ ਬਾਣੀ ਨੂੰ ਪੜ੍ਹਨ ਵਾਸਤੇ। ਇੱਕ ਤਾਂ ਅਸੀਂ ਉਹਦਾ ਉਚਾਰਨ ਸਹੀ ਕਰੀਏ, ਦੂਸਰਾ ਸ਼ੁੱਧ ਪਾਠ ਤੇ ਲਗਾ ਮਾਤਰਾ ਦਾ ਧਿਆਨ ਰੱਖੀਏ, ਤੇ ਜਿੱਦਾਂ ਹੁਣ ਇਹ ਪੰਕਤੀ ਆ, ਫੇਰ ਕੇ ਅੱਗਾ ਰੱਖੀਐ ਜਿਤ ਦਿਸੈ ਦਰਬਾਰ, ਇਹ ਸ਼ੁੱਧ ਪਾਠ ਹੈ। ਇੱਥੇ ਰੁਕਣਾ, ਫੇਰ ਕੇ ਅੱਗਾ ਰੱਖੀਐ ਜਿਤ ਦਿਸੈ, ਆਪਣੇ ਆਪ ਉਹਦਾ ਅਰਥ ਬਣ ਜਾਏ। ਜੇ ਆਪਾਂ ਕਹਾਂ ਫੇਰ ਕੇ ਅੱਗੇ ਰੱਖੀਏ, ਫੇਰ ਕੇ ਅੱਗੇ, ਪੰਜਾਬੀ 'ਚ ਕਹਿੰਦੇ ਫੇਰ ਕੇ ਮਤਲਬ ਘੁਮਾ ਕੇ, ਫੇਰ ਕੇ ਅੱਗੇ, ਅਰਥ ਉਹਦਾ ਅਨਰਥ ਹੋ ਜਾਏ। ਫੇਰ ਕੇ ਅੱਗਾ ਰੱਖੀਐ ਜਿਤ ਦਿਸੈ ਦਰਬਾਰ। ਅੱਗੇ ਕਹਿੰਦੇ ਮੂੰਹੋਂ ਕਹਿ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਬੋਲਣ ਨਾਲ ਹੋਏਗਾ। ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਤੇ ਅਸੀਂ ਉਹ ਬੋਲਣਾ ਤੇ ਜਿਹਦੇ ਨਾਲ ਗੁਰੂ ਮਹਾਰਾਜ ਕਹਿੰਦੇ ਤੇਰੇ ਪਾਪ ਵੀ ਲਹਿ ਜਾਣਗੇ। ਸਾਹਿਬ ਕਹਿੰਦੇ ਗੁਰ ਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ, ਅਣਗਿਣਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।